ਅੱਡੀ ਤੂੰ ਕਿਤੇ ਖਲੀ ਦੀ ਭੈਣ।
ਪੁੱਛ ਲਾ ਆਪਦੀ ਭੈਣ ਨੂੰ, ਪੁੱਛ ਲਾ, ਸੁੱਤੇ ਨਹੀਂ ਉੱਠਦੇ।
ਇਹਦੀ ਭੈਣ ਵਿਖਾ ਦੂ, ਉਹਦਾ ਮੂੰਹ ਵਿੱਚ ਵੜਿਆ ਪਿਆ ਜਮਾਂ ਹੀ, ਤੇ ਇਹਦਾ ਮੂੰਹ ਵੇਲੋ ਖਾ ਖਾ ਕੇ ਕਿਵੇਂ ਲੈ ਗੱਲਾਂ ਵੇ ਡਿੱਗਦੀਆਂ ਫਿਰਦੀਆਂ, ਕਿਦਾਂ ਸੁਮੋ ਪਹਿਲਵਾਨ ਬਣੀ ਫਿਰਦੀ।
ਤੇ ਤੇਰੀਆਂ ਕੀ ਆ?
ਆਹੀ।
ਤੂੰ ਦੱਸ ਤਾਂ ਮੈਨੂੰ।
ਇਹ ਬੰਦੇ ਦੀ ਸ਼ਕਲ ਵੇਖ ਲਓ, ਇਹਨੇ ਸਾਰੇ ਪੰਜਾਬ ਦਾ ਲੋਨ ਚੱਕੀ ਬੈਠਾ ਤੇ ਸਾਰੇ ਪੰਜਾਬ ਦੇ ਨੂੰ ਫੋਨ ਆਉਂਦੇ, ਪਚੱਤਰ ਸੌ ਕਿਸ਼ਤ ਦੇਣੀ ਇਹਨੇ, ਮੁੜ ਕੇ ਝੂਠ ਮਾਰ ਦਿੰਦਾ ਮੈਂ ਜਸਵੰਤ ਕੌਰ ਦਾ ਘਰ ਵਾਲਾ ਨਹੀਂ। ਤੂੰ ਉਹਦੇ
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਇੱਕ ਦੇ ਲਈ ਮੈਂ ਤੁਹਾਨੂੰ ਨਾ ਸ਼ਵਾ ਮੰਗਦਾ, ਕਿਉਂਕਿ ਮੇਰੀ ਸਨੈਪਚੈਟ ਭਰਾ ਭੈਣ ਆਪਾਂ ਨਹੀਂ ਕਹਿੰਦੇ Snapchat fam and family zone, no family ਫੂਮਲੀ, only ਭੈਣ ਭਰਾ ਨੇ ਇਹਦੇ ਵਿੱਚ ਸਾਰੇ ਹੀ ਮਿੱਤਰ ਦੋਸਤ। ਲੀਰਾਂ ਫੀਰਾਂ ਵੀ ਵਿੱਚ ਹੀ ਤੁਰੀਆਂ ਫਿਰਦੀਆਂ, ਸਨੈਪਚੈਟ ਵੇਖ ਜਾਂਦੀਆਂ, ਫੋਲੋ ਨਹੀਂ ਕਰਦੀਆਂ, ਲੀਰਾਂ ਪਾਟੀਆਂ ਪਈਆਂ ਨੇ। ਸੋ ਇਹ ਜਿਹੜਾ ਬੈਕ ਟੂ ਬੇਸਿਕ ਕਹਿੰਦੀ ਹੁੰਦੀ ਨਾ, ਢਿੱਡ ਤਾਂ ਆਪਦਾ ਹੀ ਹੁੰਦਾ ਬੰਦੇ ਨੇ ਜੇ ਖਾਣਾ ਬਗਾਨਾ ਹੈ ਤੇ
ਘਰ ਵੀ ਆਪਦਾ, ਢਿੱਡ ਵੀ ਆਪਦਾ, ਕਿਸੇ ਦੇ ਨੀ ਘਰੇ ਜਾ ਕੇ ਖਾਧਾ।
ਛੱਜ ਦਾ ਬੋਲੇ, ਛਾਨਣੀ ਵੀ ਬੋਲੇ।
ਉਹ ਐ
ਜਿਹਦੇ
ਕਿਹੜਾ ਛੱਜ ਆ ਤੇ ਕਿਹੜੀ ਛਾਨਣੀ ਆ, ਦੱਸ ਤਾਂ।
ਹੁੰਦਾ ਘਰ ਬਗਾਨਾ ਢਿੱਡ ਤੇ।
ਹਾਂ, ਉਹ ਹੀ ਗੱਲ ਜਦੋਂ ਆਈ ਨਾ ਪਾਲੇ ਦੇ ਘਰੋਂ, ਪਾਲੇ ਪਾਲਾ ਜਾਲੀ ਇਹਦਾ ਡੈਡੀ, ਇਹਦਾ ਫਾਦਰ, ਇਸਕਾ ਫਾਦਰ ਹਰਜੀਤੀ ਦਾ, ਇਹ ਭਾਊ ਕਹਿੰਦੀ ਹੁੰਦੀ, ਭਾਊ ਇਹਨਾਂ ਦਾ ਤੇ ਉਦੋਂ
ਭਾਊ ਕਹਿੰਦੀ ਹੁੰਦੀ
ਤੇ ਭਾਊ ਸੀ ਤੇ ਭਾਊ ਹੀ ਕਹਿੰਦੇ ਸੀ। ਹਾਂ,
ਤੀਲੇ ਵਰਗੀ ਅੱਜ ਮਾਰੀ ਦੀ ਇਹ ਮੱਝਾਂ 'ਚ ਵੜ ਗਈ।
ਤੀਲੇ ਵਰਗੀ ਸੀ ਤੇ ਚੌਂ ਚੌਂ ਬੰਦਿਆਂ ਦੇ ਨਾਲ ਕੰਮ ਵੀ ਕਰਦੀ ਸੀ।
ਕਰਦੀ ਸੀ ਸਵਾ ਕੋਈ ਕੰਮ ਨਹੀਂ ਕੀਤਾ, ਡੱਕਾ ਤੋੜ ਕੇ ਦੂਰਾ ਨਹੀਂ ਕੀਤਾ।
ਪੁੱਛ ਲਾ ਆ- ਆਪਦੀ ਭੈਣ ਨੂੰ ਪੁੱਛ ਲਾ ਵੀ ਕਿੱਡੀਆਂ ਕਿੱਡੀਆਂ ਪੰਡਾਂ ਪੱਠਿਆਂ ਦੀਆਂ ਲਿਆਉਂਦੀ ਆ ਚੱਕ ਕੇ ਤੇ ਕਿੰਨਾ ਮਾਲ ਸਾਂਭਦੀ ਸਾਂ।
ਪੰਡ ਨੇ ਉਹਨੂੰ ਗੱਟੂ ਕਹਿੰਦੇ, ਗੱਟੂ 'ਚ ਪਾ ਕੇ ਲੈ ਆਉਂਦੀ ਸੀ ਉਹਨੂੰ।
ਪੱਲੀਆਂ ਦੀਆਂ ਪੰਡਾਂ ਹੀ ਦੋ ਜਣੇ ਨਹੀਂ ਸੀ ਚੁਕਾ ਸਕਦੇ ਹੁੰਦੇ।
ਅੱਡੀ ਤੂੰ ਕਿਤੇ ਖਲੀ ਦੀ ਭੈਣ।
ਪੁੱਛ ਲਾ ਆਪਦੀ ਭੈਣ ਨੂੰ, ਪੁੱਛ ਲਾ। ਤੂੰ ਨੀ ਵੇਖਿਆ ਤੇ ਭੈਣ ਨੇ ਤਾਂ ਸਾਰਾ ਕੁਝ ਵੇਖਿਆ।
ਸੱਚ, it's true, it's true bro.
ਬੱਸ ਕਰਿਆ ਕਰ। ਟੂਰੀ ਰੋਂਗ ਅਥ ਰੋਂਗ ਨਹੀਂ, ਰੋਂਗ ਆਰ ਡਬਲਯੂ ਆਰ ਓ ਵਾਲਾ।
ਇਹ ਨਹੀਂ ਨਹੀਂ, ਜਮਾ ਸਹੀ ਕਰੀ। ਨੋ।
ਓ ਵਾਹ, ਹਰਜੀਤੀ ਪਾਲੇ ਦੀ ਕੁੜੀ, ਚਾਰ ਭਰਾਵਾਂ ਦੀ ਭੈਣ।
ਹੁਣ ਤੈਨੂੰ ਸੱਚੀ ਆਖਾਂ ਤੈਨੂੰ ਦੁੱਖ ਲੱਗਦਾ।
ਤੁਹਾਨੂੰ ਇਹਦੀ ਭੈਣ ਵਿਖਾ ਦੂ ਥੋੜੇ ਦਿਨਾਂ 'ਚ।
ਆਪ ਤੁਸੀਂ ਤਾਂ ਬਾਰਾਂ ਬਾਰਾਂ ਵਜੇ ਤੱਕ ਸੁੱਤੇ ਨਹੀਂ ਉੱਠਦੇ ਗੇ।
ਇਹਦੀ ਭੈਣ ਵਿਖਾ ਦੂ, ਉਹਦਾ ਮੂੰਹ ਵਿੱਚ ਵੜਿਆ ਪਿਆ ਜਮਾਂ ਹੀ, ਤੇ ਇਹਦਾ ਮੂੰਹ ਵੇਲੋ ਖਾ ਖਾ ਕੇ ਕਿਵੇਂ ਲੈ ਗੱਲਾਂ ਵੇ ਡਿੱਗਦੀਆਂ ਫਿਰਦੀਆਂ, ਕਿਦਾਂ ਕਿੱਦਾਂ ਸੁਮੋ ਪਹਿਲਵਾਨ ਬਣੀ ਫਿਰਦੀ।
ਤੇ ਤੇਰੀਆਂ ਕੀ ਆ?
ਆਹੀ।
ਤੂੰ ਦੱਸ ਤਾਂ ਮੈਨੂੰ।
ਮੇਰੇ ਤਾਂ ਛੋ ਲੈਣ ਵੀ ਬਣ ਗਈ, ਇਹਦੇ ਫੌ ਲੈਣ ਬਣ ਗਈ, ਵੇਖ ਲੋ।
ਲੈਂਡ ਬਣ ਗਈ, ਲੈਂਡ ਬਣ ਗਈ। ਜਦੋਂ ਮੇਰੀ ਉਮਰ ਚ ਗਿਆ ਨਾ ਤਾਂ ਮੇਰੇ ਨਾਲੋਂ ਦੁੱਗਣਾ ਮੋਟਾ ਹੀ ਹੋਏਗਾ।
ਹਾਂ, ਵੇਖ ਲੋ।
ਹਾਂ,
ਆ ਦੁੱਗਣਾ ਮੋਟਾ, ਖਾ ਲੋ ਪੀ ਲੋ ਤੁਰੋ ਨਾ। ਅੱਜ ਮੈਨੂੰ ਕਹਿੰਦੀ ਮੈਂ ਚਾਰ ਗੇੜੇ ਲਾ ਲਏ ਤੇ ਸਾਹ ਸਹੀ ਏਦਾਂ ਆਈ ਵੀ ਜਿੱਦਾਂ ਚਾਰ ਸੌ ਮੀਟਰ ਦੌੜ ਕੇ ਆਈ ਹੁੰਦੀ ਆ।
ਲਾਏ ਜਾ ਚਾਰ ਸੌ ਮੀਟਰ ਦੌੜੀ ਆ।
ਬੱਸ ਕਰਿਆ ਕਰ, ਬੱਸ ਕਰਿਆ ਕਰ, ਰੱਬ ਥੱਲੇ ਆਣ ਕੇ ਬਹਿ ਗਿਆ ਨਾ।
ਮੱਝਾਂ ਵੀ ਚਵਾ ਕੇ ਆਈ ਆ, ਤਿੰਨ ਗੇੜੇ ਮੱਝਾਂ ਦੇ ਵੀ ਲਾ ਕੇ ਆਈ ਆ।
ਮੱਝਾਂ ਚਵਾ ਕੇ ਆਈ,
ਤਿੰਨ ਮੱਝਾਂ ਦੇ ਕੋਲੇ ਖਲੋ ਕੇ ਚਵਾ ਕੇ ਆਈ ਆ।
ਕੀ ਕੀਤਾ ਮੱਝਾਂ ਕੋ ਜਾ ਕੇ ਤੂੰ?
ਮੱਝਾਂ ਜਿਹੜੀਆਂ ਖਲੋਂਦੀਆਂ ਨਹੀਂ ਡੰਡੇ ਦੇ ਨਾਲ, ਤਾਂ ਮੈਂ ਮਹਾਰਾਜ ਦਾ ਪਾਠ ਲਾ ਕੇ ਬੈਠੀ ਤੇ ਸਾਰਾ ਦੁੱਧ ਨੇ ਚਵਾਇਆ, ਜਿਹੜੀ ਡੋਕੇ ਲੈ ਕੇ ਰੋਜ਼ ਭੱਜਦੀ ਸੀ। ਪੁੱਛ ਰਾਜੂ ਨੂੰ।
ਕਿਹੜੀ ਮੱਝ?
ਤੇ
ਕਿਹੜੀ ਮੱਝ? ਉਹਦਾ ਬਾਣੀ ਦਾ ਸਿਮਰਨ ਜਿਹਦਾ ਕੰਨਾਂ 'ਚ ਪਿਆ, ਉਹਦੇ ਨਾਲ ਤਾਂ ਵੱਡੇ ਵੱਡੇ ਹੰਕਾਰੇ ਬੰਦੇ ਲੋਟ ਆਏ ਨੇ ਤੇ ਇਹ ਮੱਝਾਂ।
ਆਹੋ, ਤੇ ਫਿਰ ਬਾਣੀ ਲਾ ਕੇ ਕੋਲੇ ਬੈਠੀ ਸਾਂ।
ਉਹ ਅਰਜਨ ਨੇ ਗਾਣੇ 'ਚ ਕਿਹਾ ਨਾ,
ਤੇ ਦੂਜੀ ਨੂੰ ਟੀਕਾ ਲਾਇਆ ਸੀ, ਦੋਵਾਂ ਦੇ ਟੀਕਾ ਲਾ ਕੇ ਦੁੱਧ ਨਹੀਂ ਚਵਾਉਂਦੀ, ਉਹਦਾ ਵੀ ਸਾਰਾ ਚਵਾ ਕੇ ਆਈ।
ਕਹਿੰਦੇ ਹੀਰ ਸੁਣਾਉਣ ਨਾਲ ਮਾਲ ਡੰਗਰ ਰਾਜੀ ਹੋ ਜਾਂਦਾ। ਐਕਸਕਿਊਜ਼ ਮੀ ਪਾਲੇ ਦੀ ਕੁੜੀਏ, don't be smart. ਆ ਲੈ, ਆ ਦਾ ਕਰਤੂਤ ਦੱਸੀ ਨੀ। ਆ ਲੈ, ਆ ਲੈ, ਆ ਲੈ, ਹੁਣ ਕੱਚੀ ਐ ਐ ਐ ਈਓ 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 ਐ ਐ ਹੁਣ
ਈਓ ਈਓ ਦਾ
ਬੋਰੀ ਰੱਖ ਦੀ।
ਚੱਲੀ ਜਾਣ ਦੇ, ਚੱਲੀ ਜਾਣ ਦੇ।
ਉਹ ਭਰਾਵਾ, ਪਾਣੀ ਜ਼ਿਆਦਾ ਹੋ ਗਿਆ, ਵੇਖ ਤਾਂ ਸਹੀ।
ਫਿਰ ਉੱਧਰ ਪਾ ਦੇ।
ਕਿੱਧਰ? ਉੱਧਰ ਪਾ ਦੇ।
ਉੱਧਰ ਪਾ ਦੇ।
ਕਿਹਦੇ?
ਇੱਧਰ ਪਾ ਦੇ।
ਚੱਲ ਠੀਕ।
ਇਹ ਬੰਦੇ ਦੀ ਸ਼ਕਲ ਵੇਖ ਲਓ, ਇਹਨੇ ਸਾਰੇ ਪੰਜਾਬ ਦਾ ਲੋਨ ਚੱਕੀ ਬੈਠਾ ਤੇ ਸਾਰੇ ਪੰਜਾਬ ਦੇ ਨੂੰ ਫੋਨ ਆਉਂਦੇ, ਪਚੱਤਰ ਸੌ ਕਿਸ਼ਤ ਦੇਣੀ ਇਹਨੇ। ਮੁੜ ਕੇ ਝੂਠ ਮਾਰ ਦਿੰਦਾ ਮੈਂ ਜਸਵੰਤ ਕੌਰ ਦਾ ਘਰ ਵਾਲਾ ਨਹੀਂ। ਤੂੰ ਉਹਦੇ ਘਰ ਵਾਲਾ ਨਾ, ਤੇ ਉੱਥੇ ਤੇ ਉਹ ਝੂਠ ਮਾਰੀ ਇਹਨੇ ਫੋਨ ਤੇ। ਐ ਸ਼ਰਮਾਉਂਦਾ ਜੀ ਐ। ਰਾਜੂ, ਉਹ ਜਿਹੜਾ ਡਾਇਲੌਗ ਸੀ ਉਹਨੇ ਮਾਰ ਕੇ ਆਇਆ, ਬੋਡੀ ਬੋਡੀ ਵਾਲਾ ਕਿਵੇਂ ਸੀ?
ਉਹ ਕਹਿੰਦਾ ਤੇਰੇ ਬਾਡੀਗਾਰਡ ਕੀ ਬਾਡੀ ਤੇਰੀ ਕਾਰ ਕਈ ਬੋਡੀ ਮੇਂ ਪੜੀ ਹੈ।
ਕਿਉਂ?
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।